ਡੱਬਵਾਲੀ ਮੰਡੀ ਤੇ ਪਹੁੰਚੇ ਆ ਤੇ ਅੱਜ ਤੁਹਾਨੂੰ ਸੌਦਾ ਦਿਖਾਉਣੇ ਆ ਲਾਈਵ ਕਰਦੇ ਆ ਬਾਈ। ਤੇ ਆਹ।
ਉਹ ਬੋਲੂ ਕੀ ਮੰਗਦਾ ਦਾ ਕੋਈ ਜਾਇਜ਼ ਦੱਸ ਯਾਰ ਸਹੀ।
70000 65 ਦੀ।
ਹੋਰ ਮਾੜੀ। ਦੁੱਧ ਕਿੰਨਾ ਕਾ
ਦੁੱਧ ਆ 7 ਕਿਲੋ।
ਕੋਈ ਨੂੰ ਕਿੰਨੇ ਦਿਨ ਹੋ ਗਏ?
10 ਦਿਨ।
ਲਿਆ ਮੋੜ ਲਿਆ। ਲੈ ਦੱਸ ਫਿਰ ਕਿੰਨੇ ਵੇਚਣੀ ਹੈ?
ਤੂੰ ਦੱਸਣਾ ਹੁਣ।
ਬਸ ਸਹੀ ਤੂੰ ਐਂ ਦੱਸ ਦੇ ਟਾਟਾ ਵਾਟਾ ਨਹੀਂ ਲੈ ਜਾ ਬਸ।
ਤੂੰ ਦੱਸਣਾ ਯਾਰ।
ਬੋਲ ਬੋਲ ਬੋਲ। ਇੱਕੋ ਹੀ ਕਹੀਂ ਬਸ ਜਸ ਜਸ ਨੋ ਜਮਾ।
ਬਸ ਤੂੰ ਦੱਸਣਾ।
ਯਾਰ ਤੂੰ ਕਹਦੇ ਮੈਂ ਤਾਂ ਦੇ ਦੇ। ਲੈ ਫੜਾ ਹੁਣ।
ਆਹ ਤਾਂ ਹੈ।
ਹਾਂ ਉਹ ਕੋਈ ਉਹਨਾਂ ਦਾ ਮੰਗ ਕੇ ਹੁਣ ਉਹਨੇ ਦੀ ਕਹੀ ਜਾਣਾ ਕੋਈ ਜੋੜ ਖਾਮ ਕਹਿ ਤਾ ਕੀ ਪਤਾ ਸਹੀ ਦੱਸ ਤੂੰ ਇਹ ਤਾਂ ਵੇਚਣੀ ਹੈ ਕਿਹੜਾ ਪੜਨ ਆਉਣੀ ਆਪਾਂ ਯਾਰ ਤੂੰ ਸਹੀ ਦੱਸ ਜਮਾ ਯਾਰ ਜਮਾ ਇੱਕੋ ਹੀ ਦੱਸ ਦੇ ਤੂੰ ਹੁਣ
ਹਾਂ ਦੇ। ਤੇ ਤੇਰੇ ਪਤਾ ਲੱਗੀ ਤੂੰ ਤੂੰ ਦੱਸਣਾ ਕਿੰਨੇ ਜਲਦੀ ਹੈ ਯਾਰ ਤੈਨੂੰ ਨਹੀਂ ਮੋੜ ਤੂੰ ਦੱਸ ਦੇ ਵੀ ਇੰਨੇ ਜਲਦੀ ਮੇਰੇ। ਐਂ ਤਾਂ ਕੋਈ ਫੰਡਰ ਵੀ ਨਹੀਂ ਦਿੰਦਾ ਯਾਰ ਸੱਤ ਪਾਲੇ ਯਾਰ
ਉਹ ਸਹੀ ਹੈ ਫਿਰ ਹੁਣ ਹੋਰ ਕੀ ਹੈ ਦੁੱਧ 6-7 ਕਿਲੋ ਦੇਣਾ ਇਹਨੇ।
ਇਹ ਤੇਰਾ ਮਾਣ ਕਰਿਆ।
ਉਹ ਸਹੀ ਹੈ ਦੇ ਦੇ ਫਿਰ ਠੀਕ ਹੈ ਮਰਾ ਦੇ ਧਾਰਾ। ਉਹ ਦੇ ਦੇ ਹੋਰ ਕੀ ਭਾਲਦਾ ਹੈਂ?
ਜਿਵੇਂ ਤੈਨੂੰ ਆਖਿਆ
ਹੋਰ ਕਿੰਨੇ ਦੀ ਲਾਸਟ ਜਮਾ ਫਿਰ?
ਇਹ ਚੋਂ ਦੋ ਘੱਟ ਲੈ ਜਾ।
ਓਏ ਹੋਰ ਕੀ ਹੈ ਲੈ ਉਹਦਾ ਖਨੂੰ ਥੋੜੀ ਝੋਟੀ ਹੈ ਯਾਰ 6-7 ਕਿਲੋ ਹੋਰ ਕੀ ਹੈ ਇਹਦੇ ਚ ਥਾਨੇ ਥੁੰਨੀ ਗੇ ਪੂਰੇ ਇਹਦੇ।
ਛੋਟੀ ਕਿਉਂ ਭੈਣ ਦੁੱਧ ਦਿੰਦੀ ਲੈ 8-9 ਕਿਲੋ ਦੁੱਧ ਦੇ ਥੱਲੇ ਉਹ ਇੱਕ ਥਣ ਤੇ ਲੈ ਹੋਰ ਤਾਂ ਸਹੀ ਹੈ।
ਤੇ ਫਿਰ ਤੇਲਾ ਵੜ ਕੇ ਦੇਣੀ ਪਊਗੀ ਕਟਿਆਂ ਨੂੰ ਇਹ
ਲੇਵਾ ਵੀ ਦੇਖ ਲੈ ਕੱਚ ਦੇ ਗਲਾਸ ਵਰਗਾ ਉਹਦਾ ਮਾਰਿਆ ਨਿਗਾਹ ਵੀ ਮਾਰ ਲਾ।
ਉਹ ਦੋ ਦੋ ਧਾਰਾ ਮਰਾਜ ਲੈ ਲਾ। ਲੈ ਲਾ ਪੈਸੇ ਸਹੀ ਆ।
ਤਾਰਾ ਤੂੰ ਸਾਰੀ ਚੋ- ਸਾਰੀ ਚੋਲੀ ਪਵਾਂ।
ਉਹ ਠੀਕ ਆ ਫਿਰ ਹੁਣ ਦੇ ਦੇ।
ਨਹੀਂ ਹੋਣੀ ਇੰਨੇ ਦੀ ਯਾਰ ਨਹੀਂ ਹੋਣੀ ਬਾਈ ਹੋਣੀ ਨਹੀਂ ਨਹੀਂ ਬਾਹਲੀ ਮਹਿੰਗੀ ਆਈ ਹੈ।
ਉਹ ਨਾੜੀਆਂ ਕਰ ਉਹ ਦੇ ਦੇ। ਉਹ ਕਿੰਨੇ ਦੀ ਆਈ ਹੈ ਹੋਰ ਤਰੀਕੇ ਦੀ ਆਈ ਹੈ?
ਆਹ ਤਾਂ ਹੈ।
ਹਾਂ।
ਐਂ ਦੇ ਉੱਤੇ ਲਈ ਬੈਠਿਆਂ ਦਾ।
ਓਏ ਦੇ ਦੇ ਕਿਉਂ ਇੱਕ ਸੌਦਾ ਲੈਨੇ ਆ?
ਨਹੀਂ ਹੋਣੀ।
ਬੰਟੀ ਕਹਿ ਕਹਿ ਯਾਰ ਦੇ ਪਰੇ ਆਹ
ਉਹ ਨਹੀਂ ਹੋਣਾ ਬਾਈ ਯਾਰ ਇੰਨੇ ਦੀ ਜਿੰਨੇ ਤੂੰ ਤੂੰ ਪੱਕੀ ਮੰਗ ਵੀ ਇੰਨੇ ਚੱਲਦੀ ਹੈ।
ਮੈਂ ਨਹੀਂ ਦਿੰਦਾ ਕੀ ਆ ਬਸ ਇੰਨੇ ਦੀ ਦੇ ਦੇ ਤੈਨੂੰ ਆਖਿਆ ਜਿਵੇਂ ਮੰਗਲੀ ਮੈਂ ਉਹ ਠੀਕ ਆ ਖਰਚੇ ਖੁਰਚੇ ਪਾ ਕੇ ਉਹ ਰਹੀ ਚ ਵੜ ਜਾਣਾ ਦੇ ਦੇ ਫਿਰ ਹੁਣ।
ਤੂੰ ਯਾਰ ਹਾਂ ਨਾ ਇੰਨੇ ਚੱਲਦੀ ਹੈ। ਉਹ ਇੰਨੇ ਦੀ ਨਹੀਂ ਦੇਣੀ ਯਾਰ ਨਹੀਂ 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 ਇੰਨੇ ਨਹੀਂ ਹੋਣੀ ਯਾਰ ਵੱਧ ਲਾਈ ਜਾਂਦੇ ਆ।
ਉਹ ਦੇ ਦੇ
ਇਹਦੇ ਉੱਤੇ ਤਾਂ ਆਹੀ ਲਾਈ ਜਾਂਦੇ ਆ।
ਉਹ ਠੀਕ ਆ ਪਰ ਨਹੀਂ ਗਲਤ ਮੰਗੀ ਦੇ ਦੇ।
ਨਹੀਂ ਹੂੰ ਨਹੀਂ ਹੋਣਾ।
ਛੱਡ ਦੇ ਬੱਚਾ। ਉਹ ਦੇ ਦੇ।
ਮੇਰੇ ਤਾਂ ਬਥੇਰਾ ਜੀ ਕਰਦਾ ਆ ਭਰ ਕੇ ਆਏ ਪੈਸੇ।
ਉਹ ਠੀਕ ਆ ਪਰ ਹੋਰ ਕੀ ਇਹਦੇ ਚ ਯਾਰ ਛੋਟੀ ਝੋਟੀ ਕੋਈ ਬਾਲੀ ਵੱਡੀ ਤਾਂ ਹੈ ਨਹੀਂਗੀ ਉਹ ਲੇਵਾ ਤਾਂ ਇੰਨਾ ਕੁ ਤਾਂ ਹੈਗਾ ਤੁਹਾਨੂੰ ਲੇਵਾ ਆ ਕੇ ਲੇਵਾ ਚੰਗਾ ਲੇਵਾ ਲੈਟ ਮਾਰ ਕੇ ਭਾਲਣਾ ਪਊਗਾ।
ਛੋਟੀ ਲੇਵਾ ਬਹੁਤ ਚੰਗਾ। ਥੱਲੇ ਦੇਖ ਤਾਂ ਲੈ ਤੂੰ ਆਪ ਹੀ ਦੇਖ ਲੈ ਲੈ ਲੇਟ ਕੇ ਨਾ ਕੇ ਭਲਣਾ ਭਪਾਣਾ ਨਾ ਦੁੱਧ ਵਾਲੀ ਝੋਟੀ ਆ ਦੇਖ ਇੱਧਰ ਦੇਖ ਦੇਖ।
ਹੂੰ ਦੁੱਧ ਵਾਲੀ ਝੋਟੀ ਆ ਕਿੱਥੇ ਝੋਟੀ ਦੁੱਧ ਵਾਲੀ ਆ ਆਵੇ ਜਾਂ ਚੋਤੀ ਨਾ ਹੋਰ ਹੀ ਖੁਸਰੀ ਜੀ ਬਣ ਜੂ ਘਰੇ ਜਾ ਕੇ ਕਿਰਨ ਤਾਂ ਦੇ ਦੇ ਫਿਰ ਠੀਕ ਆ ਲੈ।
ਇਹ ਕੋ ਬਣ ਜੂਗੀ ਜਿਵੇਂ ਤੈਨੂੰ ਆਖਿਆ ਮੈਂ ਲੈ ਜਾ ਮੇਰੇ ਨਾਲ ਲੈਣੀ ਆ ਹਾਂ ਜੇ ਲੈਣੀ ਆ ਤੂੰ ਹਾਂ ਨਾ ਜਿਸ ਨੂੰ।
ਬੰਟੀ ਕਰਾ ਕੇ ਯਾਰ ਕੰਮ ਲੈ।
ਕਿੰਨੇ ਦੀ?
ਇਹਨੂੰ ਕਹਿ ਤਾ ਬਸ।
ਐ ਕਹਿ ਇਹਨੂੰ ਮੈਂ ਯਾਰ ਕਰਦੇ ਪਰੇ ਹੁੰਦੀ ਹੈ ਤੈਨੂੰ ਅੱਲਾ ਲੈ ਜਾ ਮੁੱਕਾ ਮੇਰੇ ਲੈ ਜਾ।
ਹਾਂ ਉਹ ਭੈਣ ਐ ਲਾਈ ਜਾਂਦਾ ਇਹ।
ਹੋਰ ਆਪਾਂ ਗਾਂ ਵੇਚਣੀ ਆ ਦੋ ਤਿੰਨ ਯਾਰ ਖਰਚਾ ਇਹਦੇ ਤੇ ਜਾਣ
ਇੱਕੋ ਹੀ ਨਿਬੇੜ ਦੇ
ਆਹ ਤਾਂ ਹੈ
ਕੇ ਆਂਦਾ
ਇੱਕੋ ਹੀ
ਐ ਲਾਈ ਐ ਲਾਈ ਜਾਂਦਾ ਇਹ।
ਯਾਰ ਸਪਲਾਈ ਮਾਰਦਾ ਇਹ ਸਪਲਾਈ ਮਾਰਦਾ। ਖਾਸ ਤੋਂ।
ਪੁੱਛ ਲੈ। ਸਾਰਾ ਕੁਝ ਲਾਈ
ਮੈਨੂੰ ਪਤਾ ਕੀ
ਇੱਕੋ ਦੱਸ ਦੇ
ਜਾਂਦਾ
ਜਾਂਦਾ ਇਹ ਲੈ ਹੁਣ ਦੱਸ ਤੂੰ ਆਪ ਕੀ ਕਹਿੰਦਾ ਇਹ
ਇੱਕੋ ਦੱਸ ਦੇ
ਹਾਂ ਉੱਤੇ ਲਾ
ਹੈਂ
ਆ ਦੇ ਦੇ।
ਐ ਮੰਗੀ ਆ।
ਤੈਨੂੰ ਆਦਤ ਪਈ ਐ।
ਦੇਖਿਆ ਉੱਤੇ ਸਹੀ
ਨਹੀਂ ਯਾਰ ਉਹ ਨਹੀਂ ਬਾਈ ਯਾਰ ਐ ਮੰਗੀ ਆ ਐ ਮੰਗੀ ਆ ਮੈਂ ਕਿਹਾ ਬੱਚਾ ਛੱਡ
ਪੁੱਛ ਲੈ ਬਾਈ ਲਾਈ ਜਾਂਦਾ ਇਹ। ਓਏ ਲਾਈ ਜਾਂਦਾ ਪੁੱਛ ਲੈ ਤੈਨੂੰ ਕੀ ਲਾਈ ਜਾਂਦਾ ਇਹ
ਇਹ ਤਾਂ ਜਿਵੇਂ ਕਹਿ
ਦੇ
ਜਿੱਡੀ ਮਰਜ਼ੀ ਸੌ ਬੜਾ ਲਾਈ
ਚੱਲ ਰਿਹਾ ਬਾਈ
ਉਹ ਠੀਕ ਆ
ਜਾਂਦਾ
ਜਿਵੇਂ ਤੂੰ ਕਹਿੰਦਾ ਲਾ ਦੇ ਚੱਲ
ਫਿਰ ਚੱਲ।
ਕਿਵੇਂ ਲਾ ਦੇ?
ਜਿਵੇਂ ਨੇ ਕਹਿ ਚੱਲ
ਜਾ ਲਾ ਦੇ ਮੇਰੇ
ਮੈਂ ਤਾਂ ਐ ਆਖਿਆ ਜੇ
ਆ ਤੂੰ ਹੁਣ
ਚੱਲ ਛੱਡ
ਮੰਨ ਓ ਮੇਰੀ ਮੇਰੀ
ਓਏ
ਕੁਛ ਨਾ ਕਹਿ ਤੂੰ
ਗੱਲ ਸੁਣ ਲੈ
ਲਾ ਦੇ ਬੱਚਾ ਛੱਡ ਪਰੇ
ਉਹ ਹੁਣ ਤੂੰ ਕੁਛ
ਇਹਦਾ ਇਹਦਾ
ਛੱਡ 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 ਛੱਡ
ਨਾ ਕਹਿ ਤੂੰ
ਹੋਣ ਦੇ ਪਰੇ
ਉਹ ਨਹੀਂ ਗੱਲ ਸੁਣ ਮੇਰੀ
ਜਿਵੇਂ ਤੈਨੂੰ
ਉਹ ਬੱਚਾ ਛੱਡ
ਐ ਤੇ ਮਨ ਮੰਨ
ਛੱਡ ਦੇ ਛੱਡ ਦੇ
ਓਏ ਹੋਣ
ਲਵਾ ਉਹ
ਜਿਵੇਂ ਤੈਨੂੰ ਕਹਿ ਰੱਖੇ ਦੇ ਲਾ
ਦੇ
ਨਹੀਂ ਸੱਤ ਬਣ ਨਹੀਂ ਹੋਣੀ ਬਾਈ
ਛੱਡ ਦੇ ਛੱਡ ਦੇ
ਉਹ ਠੀਕ ਆ ਫਿਰ ਹੋਰ ਕੀ ਭਾਲਦਾ ਓ
ਉਹ ਠੀਕ ਹੈ ਫੜਾ ਦੇ ਨਹੀਂ ਹੋਣੀ ਯਾਰ
ਉਹ ਛੱਡ ਦੇ
ਯਾਰ ਜਾਣ ਦੇ।
ਛੱਡ ਦੇ ਬੱਚਾ।
ਨਹੀਂ ਨਹੀਂ। ਉਹ ਵੱਧ ਲਾਈ ਇਹਨੇ
ਉਹ ਨਾੜੀ ਗੱਲ ਛੱਡ ਦੇ
ਛੱਡ ਦੇ ਬੱਚਾ, ਛੱਡ ਦੇ ਯਾਰ।
ਬੱਗੇ ਯਾਰ ਉਹ ਵੱਧ ਲਾਈ ਇਹਨੇ ਬੁੱਟਾ।
ਛੱਡ ਦੇ, ਛੱਡ ਦੇ, ਛੱਡ ਦੇ
ਛੱਡ
ਨਹੀਂ ਹੋਣੀ
ਲਿਆ
ਦੇ।
ਉਹ ਛੱਡ ਦੇ।
ਛੱਡ ਛੱਡ।
ਉਹ ਛੱਡ ਦੇ। ਉਹ ਛੱਡ ਦੇ
ਛੱਡ ਦੇ
ਵੱਧ ਲਾਈ ਇਹਨੇ ਨਹੀਂ ਨਹੀਂ, ਕਿੱਥੇ ਬੰਦੇ ਯਾਰ?
ਦੋਰੀ ਬੰਨ ਦੇ ਦੇ ਮੈਨੂੰ। ਇਹਨੂੰ ਸਾਰੇ
ਚੱਲ ਰੱਖ ਲੈਣ
ਉਹ
ਪਤਾ
ਦੇ ਯਾਰ ਨਹੀਂ ਦਿੰਦਾ ਇਹ ਚੌੜਾ ਹੋ ਗਿਆ ਇਹ।
ਭਰਾਵਾ ਨਹੀਂ ਨਹੀਂ ਹੁੰਦੀ ਯਾਰ। ਨਹੀਂ, ਚੋੜਾ ਨਹੀਂ ਹੋਣੀ ਇੰਨੇ ਦੀ ਤੇਰੇ ਨਾਂ ਕੀ ਸੱਤ ਵਾਲਾ ਤੈਨੂੰ ਉਹ ਤੈਨੂੰ ਮੋੜ ਕੇ ਖੋ- ਮੋੜ ਕੇ
ਓਏ ਕੀ ਇਹ ਡੂਢ ਡੂਢ ਕਿਲੋ ਦੇਣਾ ਬੱਚਾ ਜਗਾ ਕੇ, ਡੂਢ ਕਿਲੋ ਬੱਲੇ ਪਿਆ ਡੂਢ ਕਿਲੋ ਫੀਡ ਖਾਇਆ ਕਰੂਗੀ ਇਹ।
ਨਹੀਂ ਯਾਰ ਬਾਈ ਯਾਰ, ਮਗਰ ਕੱਟੀ ਆ ਭੈਣ ਨਹੀਂ ਹੋਣੀ।
ਲੈ ਦੇ ਦੇ ਫਿਰ ਹੁਣ।
ਠੀਕ ਹੈ, ਤੂੰ ਕਰ ਯਾਰ ਕੰਮ, ਠੀਕ ਹੈ।
ਮੈਂ ਖਮਸ ਕਮਾ ਸਾਢੇ ਕੀ ਕਹਿੰਦਾ ਇਹ।
ਜਾਂ ਹਜ਼ਾਰ ਉੱਤੇ ਹੋਰ ਹੋ ਗਿਆ।
ਰਿਖੀ ਦੀ ਗੱਡੀ ਤੇ ਆ
ਕਿਆ ਚੋਂ?
ਜਾਂ ਜੀ ਮੈंने ਕਹਿ ਰੱਖਿਆ, ਚੱਲ ਛੱਡ ਬੱਚਾ ਆ ਜਾ ਆ ਜਾ।
ਨਹੀਂ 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 ਉਹ ਨਹੀਂ। ਉਹ ਨਹੀਂ।
ਬਸ।
ਲੈ ਛੱਡ ਹੋਰ ਬੱਚਾ ਨਾ ਵੀ ਛੱਡ ਬੱਚਾ ਕੋਈ ਨਹੀਂ ਦਾ ਛੱਡ ਦੇ ਫਿਰ ਹੋਰ ਮੈਂ ਤੈਨੂੰ
ਉਹ ਨਹੀਂ ਯਾਰ ਓਏ ਮੈਂ ਤਾਂ ਤੜਕੇ ਉਹ ਫੇਰ ਕਿਹੜਾ ਸਹੀ ਹੋ ਜੂ ਇਹ ਫੇਰ ਸਹੀ ਹੋ ਜੂ
ਉਹ ਠੀਕ ਹੈ ਗਲਤ ਨਹੀਂ ਰੁਪਏ
ਪੁੱਛਿਆ ਵੀ ਨਾ ਹੋਵੇ ਦੇਖ ਉਹਦਾ ਦਿਲ ਵੀ ਵੇਖ ਨਾ ਵੀ ਉਹਦਾ ਦਿਲ ਵੀ ਵੇਖ, ਛੱਡ ਦੂੰ।
ਨਹੀਂ ਫੇਰ ਸਹੀ ਹੋ ਜੂ ਉਹ ਪਹਿਲਾਂ ਫੇਰ ਸਹੀ ਹੋ ਜੂ।
ਓਏ ਆਪੇ ਹੁੰਦੀ ਫਿਰ ਸਹੀ ਹੋਵੇ ਨਾ ਹੋਵੇ ਤੂੰ ਕੀ
ਹੋਰ ਛੱਡ ਦੇ
ਨਹੀਂ ਨਹੀਂ ਉਹ ਛੱਡ- ਉਹ ਨਹੀਂ ਵੀਰਾ, ਨਹੀਂ ਹੋਣੀ।
ਲੈਣਾ ਤਾਂ
ਛੱਡ ਦੇ ਬੱਚਾ।
ਉਹ ਨਹੀਂ ਹੋਣੀ, ਛੱਡ ਦੇ।
ਹੋਰ ਤੇਰੀ ਮਰਜ਼ੀ ਹੈ।
ਇਹ ਗਲਤ ਹੈ ਕੋਈ ਯਾਰ।
ਚੱਲ ਭਰਾਵਾ ਨਾ ਦੇ
ਹੋਰ ਸਹੀ ਹੈ ਮੰਨ ਜਾ ਮੇਰੀ ਗੱਲ।
ਉਹ ਰਹਿਣ ਦੇ ਯਾਰ ਚੱਲ ਉਹ ਨਹੀਂ ਯਾਰ ਉਹ ਘਰੇ ਦੁੱਧ ਪੀ ਲਾਂਗੇ
ਅੜੀਆਂ ਕਰ ਗਿਆ ਇਹ ਲਈ ਇਹਨੇ ਤਲਾਸ਼ ਦੀ ਕਰਕੇ ਮੇਰੇ ਕੋਲ ਜਾਇਜ਼ ਨਹੀਂ ਕਰਕੇ ਲਈ ਐ
ਸਹੀ ਦਿਲ ਇਹ।
ਤੂੰ ਲਈ।